ਮੇਰਾ ਪੈਰੀ ਗੁਲਸ਼ਨ ਕੁਮਾਰ ਨਾਮ ਆ ਮੈਂ ਮੁਸਤਾਫਾ ਮੁਸਤਾਫਾ ਬਾਜ ਜੱਟਾਂ ਦਾ ਰਹਿਣ ਵਾਲਾ ਮੈਂ ਫਿਟ ਮਾਰਕੀਟ ਵਿੱਚ ਉਲੰਘ ਰਿਹਾ ਸੀਗਾ ਤੇ ਮੈਨੂੰ ਨਹੀਂ ਪਤਾ ਮੇਰਾ ਪਰਚ ਕਦੋਂ ਡਿੱਗਿਆ ਮੇਰੇ ਘਟੋ ਘਟਾ 25 ਤੋ 25 ਤੋ 3000 ਰੁਪਏ ਮੇਰੇ ਪਰਚ ਵਿੱਚ ਸੀਗਾ ਔਰ ਔਰ ਮੈਨੂੰ ਇਹ ਵੀ ਨਹੀਂ ਪਤਾ ਕਿ ਕਦੋਂ ਡਿੱਗਿਆ ਤੇ ਮੈਂ ਜਾਂਦਾ ਪਿਆ ਜੀਗਾ ਮੈਨੂੰ ਕੋਲ ਆਈ ਇੱਕ ਬਹੁਤ ਹੀ ਰਿਸਪੈਕਟਡ ਭਾਜੀ ਜੀ ਭਾਈ ਜੀ ਹਾਂ ਜੀ ਵਿੱਕੀ ਭਾਜੀ ਜਿਨ੍ਹਾਂ ਨੇ ਮੈਨੂੰ ਫੋਨ ਕਰਕੇ ਕਿਹਾ ਵੀ ਭਾਜੀ ਤੁਹਾਡਾ ਕੁਝ ਮਿਸ ਹੋਇਆ ਜਾਂ ਤੁਹਾਨੂੰ ਕੁਝ ਲੱਗਦਾ ਪਈ ਤੁਹਾਡਾ ਕੁਝ ਘਟਿਆ ਇਸ ਕਰਕੇ ਮੈਂ ਆਪਣੇ ਜੇਬਾਂ ਦੇ ਹੱਥ ਮਾਰਿਆ ਤੇ ਮੈਨੂੰ ਇਹ ਮਹਿਸੂਸ ਹੋਇਆ ਵੀ ਮੇਰਾ ਪਰਸ ਗਿਆ ਭੀ ਮੇਰਾ ਮੇਰਾ ਪਰਸ ਡਿੱਗ ਚੁੱਕਾ ਤੇ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਭਾਜੀ ਮੇਰਾ ਪਰਸ ਮੇਰੀ ਜੇਬ 'ਚ ਨਹੀਂ ਹੈਗਾ ਉਹਨਾਂ ਨੇ ਮੈਨੂੰ ਪੁੱਛਿਆ ਵੀ ਉਹਦੇ ਵਿੱਚ ਕੀ ਸੀਗਾ ਮੈਂ ਕਿਹਾ ਭਾਜੀ ਲਗਭਗ 25 ਤੋਂ 30 ਹਜ਼ਾਰ ਰੁਪਿਆ ਪਲੱਸ ਇੱਕ ਦੋ ਡਾਲਰ ਹੋਣਗੇ ਜੇ ਤਾਂ ਕਿ ਆਪਣਾ ਅਨੇ ਗਿਫਟ ਕਿਤੇ ਹੁੰਦੇ ਆ ਉਹ ਹੋਣਗੇ ਬਾਕੀ ਮੇਰਾ ਸਾੜੇ ਪ੍ਰੂਫ ਉਹਦੇ ਵਿੱਚ ਆ ਲਾਇਸੈਂਸ ਹੋ ਗਿਆ ਆਰ ਸੀ ਹੋ ਗਈ ਸਕੂਟੀ ਦੀ ਆਰ ਸੀ ਹੋ ਗਈ ਤੇ ਆਧਾਰ ਕਾਰਡ ਪੈਨ ਕਾਰਡ ਸਭ ਕੁਝ ਉਹਦੇ ਵਿੱਚ ਹੀ ਹੈ ਭਾਜੀ ਤੇ ਭਾਜੀ ਹੁਣ ਹੀ ਕਹਿੰਦੇ ਵੀ ਭਾਜੀ ਤੁਸੀਂ ਆਓ ਤੇ ਹਾੜੇ ਕੋਲ ਸਭ ਕੁਝ ਬਿਲਕੁਲ ਉਦਾਂ ਹੀ ਪਿਆ ਜਿੱਦਾਂ ਤੁਹਾਡਾ ਪਰਤ ਇੱਥੇ ਉਦਾਂ ਹੀ ਪਿਆ। ਉਹ ਮੈਂ ਉਹਨਾਂ ਦਾ ਥੈਂਕ ਯੂ ਧੰਨਵਾਦ ਕਰਦਾ। ਵੀ ਉਹਨਾਂ ਨੇ ਮੈਨੂੰ ਜਿਹੜਾ ਪਰਤ ਮਿਲਕ ਬਿਲਕੁਲ ਜਿੱਦਾਂ ਡਿੱਗਾ ਉਦਾਂ ਹੀ ਲਟਾਇਆ। ਜੀ ਸਾਡੇ 9 ਵਜੇ ਦੀ ਗੱਲ ਆ। ਇਹ ਗੁਲਸ਼ਨ ਕੁਮਾਰ ਜੀ ਤੁਹਾਡੇ ਨਾਲ ਆ ਮੁਸਤਾਬਾਤੋਂ ਆਏ ਸਰ। ਇਹ ਕਿਤੇ ਸ਼ੋਪਿੰਗ ਕਰਕੇ ਬਾਜ਼ਾਰ ਵਿੱਚੋਂ ਆਏ ਸੀ ਮੱਛੀ ਮਾਰਕੀਟ ਚੋਂ ਲੰਘ ਰਿਹਾ ਸੀ ਸਰ। ਤੇ ਇਹਨਾਂ ਦਾ ਸਰ ਅਚਾਨਕ ਪਰਸੇ ਮੱਛੀ ਮਾਰਕੀਟ 'ਚ ਡਿੱਗ ਗਿਆ। ਤੇ ਸਾਰੇ ਸਾਡੇ ਦੁਕਾਨਦਾਰਾ ਭਰਾਵਾਂ ਦੇ ਸਾਰੇ ਸਾਡੇ ਹੱਥ ਲੱਗ ਗਿਆ ਸਰ ਉਹਰੇ ਵਿੱਚ ਵੇਖਿਆ ਤੇ 25 ਤੋਂ 30000 ਰੁਪਿਆ अमाउंट ਹੈਗੀ ਸੀ ਤੇ ਇਹਨਾਂ ਦੇ ਸਰ ਆਈਡੀ ਪ੍ਰੂਫ ਪੈਨ ਕਾਰਡ ਆਧਾਰ ਕਾਰਡ ਬਾਕੀ ਸਰ ਇਹਨਾਂ ਦੀ ਆਰਸੀ ਵਗੈਰਾ ਵੀ ਹੈਗੀ ਲਾਇਸੈਂਸ ਡਰਾਈਵਿੰਗ ਲਾਇਸੈਂਸ ਵੀ ਵਿੱਚ ਸੀ ਤੇ ਡਾਲਰ ਵਗੈਰਾ ਵੀ ਹੈਗੇ ਸੀ ਤੇ ਸਰ ਇਹਨਾਂ ਦਾ ਇਹਨਾਂ ਦੀ ਕਿਸਮਤ ਅੱਛੀ ਹੀ ਕਿ ਉਹਦੇ ਵਿੱਚ ਜਿਹੜਾ ਹੀ ਇਹਨਾਂ ਦਾ ਫੋਨ ਨੰਬਰ ਇਹਨਾਂ ਦਾ ਵਿਜ਼ਿਟਿੰਗ ਕਾਰਡ ਜਿਹੜਾ ਹੀ ਜਿਹੜਾ ਇਹ ਕੰਮ ਕਰਦੇ ਆ ਆਪਣਾ ਟਰੇਡਰ ਦਾ ਉਹ ਮਤਲਬ ਕਿ ਵਿਜ਼ਿਟਿੰਗ ਕਾਰਡ ਹੈਗਾ ਸੀ ਤੇ ਇਹਨਾਂ ਨੂੰ ਅਸੀਂ ਕਾਲ ਕਰਕੇ ਆਪਣੀ ਮਾਰਕੀਟ ਵਿੱਚ ਸਦਿਆ ਤੇ ਇਹਨਾਂ ਦਾ ਜਿਹੜਾ A to Z ਸਾਰਾ ਸਮਾਨ ਪੈਸੇ ਜਿਹੜਾ ਵਾ ਉਹ ਸਾਰੇ ਇਹਨਾਂ ਦੇ ਉਸੇ ਤਰ੍ਹਾਂ ਹੀ ਜਿਸ ਤਰ੍ਹਾਂ ਡਿੱਗੇ ਸੀ ਉਸੇ ਤਰ੍ਹਾਂ ਹੀ ਇਹਨਾਂ ਨੂੰ ਵਾਪਸ ਕਰ ਦਿੱਤੇ। ਇਹ ਮੇਰਾ ਬਰਦਰਾ ਛੋਟਾ ਮੈਂ ਜਲੰਧਰ ਤੋਂ ਆਇਆ ਹਾਂ। ਮੇਰਾ ਨਾਮ ਕਮਲ ਕੁਮਾਰ ਆ ਮੈਂ ਜਲੰਧਰ ਤੋਂ ਆਇਆ। ਮੈਂ ਇੱਥੇ ਆਪਣੇ ਸੀ ਜੋਤੀ ਤੇ ਆਇਆ ਸੀ ਤੇ ਮੈਂ ਸ਼ਾਮ ਨੂੰ ਇਹਦੇ ਕੋਲ ਆ ਗਿਆ ਮੈਂ ਕਿਹਾ ਚਲੋ ਮੈਂ ਤੁਹਾਨੂੰ ਮਿਲਣ ਵਾਸਤੇ ਆ ਗਿਆ। ਅਸੀਂ ਇੱਥੇ ਸ਼ਾਪਿੰਗ ਕਰਨਾ ਸੀ। ਸ਼ਾਪਿੰਗ ਕਰਦੇ ਕਰਦੇ ਦਾ ਪਰਸ ਕਦੋਂ ਡਿੱਗ ਗਿਆ ਸਾਨੂੰ ਵੀ ਨਹੀਂ ਪਤਾ ਚੱਲਿਆ। ਇਹ ਸਰ ਦਾ ਫੋਨ ਆਇਆ ਸਬਜੀ ਦਾ। ਇਹ ਤੁਹਾਡਾ ਕੋਈ ਮਿਸਿੰਗ ਆ ਤੁਹਾਡਾ ਪ੍ਰੋਡਕਟ ਮਤਲਬ ਤੁਸੀਂ ਇਹਨੇ ਜੇਬਾ-ਜੁਬਾ ਦੇਖਿਆ ਤੇ ਆਪਣਾ ਪਰਸ ਨਹੀਂ ਸੀ ਅਸੀਂ ਉਸੇ ਟਾਈਮ ਵਾਪਸ ਆਏ ਆ ਐਜ ਜਿਹੜਾ ਸਾਨੂੰ ਉਦਾਂ ਦਾ ਉਦਾਂ ਹੀ ਪਰਸ ਆ ਨਿਲ ਗਿਆ ਤੁਹਾਡੇ ਪੈਸੇ ਪੂਰੇ-ਪੂਰੇ ਸੇਫ ਆ ਤੁਹਾਡੇ ਡਰਾਈਵਿੰਗ ਲਾਇਸੈਂਸ ਆਧਾਰ ਕਾਰਡ ਪੈਨ ਕਾਰਡ ਪਰਸ ਵਿੱਚ ਜੋ-ਜੋ ਸਮਾਨ ਸੀ ਸਾਰਾ ਸਾਨੂੰ ਇਦਾਂ ਹੀ ਮਿਲ ਗਿਆ ਮੈਂ ਜਲੰਧਰੋਂ ਆਇਆ ਸੀ ਇਹਨੂੰ ਮਿਲਣ ਵਾਸਤੇ ਅਸੀਂ ਇੱਧੇ ਘੁੰਮਣਾ ਕਿ ਮੈਂ ਕਿਹਾ ਸ਼ਾਮ ਨੂੰ ਬੋਰ ਹੋ ਰਹੇ ਆ ਚੱਲ ਆ ਜਾ ਤੇਰਾ ਸ਼ਹਿਰ ਦੇਖਿਆਈਏ ਅਸੀਂ ਸ਼ਹਿਰ ਗਰਦਾਸਪੁਰ ਦੇਖਣ ਆ ਕੇ ਘੁੰਮਣ ਆ ਗਏ ਪਰ ਬਹੁਤ-ਬਹੁਤ ਧੰਨਵਾਦ ਆ ਇਹ ਆਮ ਆਦਮੀ ਤੇ ਬਹੁਤ ਹੀ ਇ ਬਰਕਰਨੀ ਜੀ ਕਿੰਦਾ ਲੱਗੇ ਕਰਤਾਰਪੁਰ ਵਾਲੇ ਬਹੁਤ ਵਧੀਆ ਜੀ ਮਹੌਤ ਹੈ ਜੀ ਅੱਜ ਬਹੁਤ ਖੁਸ਼ੀ ਆਈ ਕਿ ਇਮਾਨਦਾਰੀ 100%